ਪਿੰਡ ਖਿਆਲਾ ਦੇ ਬੇਬਸ ਪਰਿਵਾਰਾਂ ਨੂੰ ਜੋਗਿੰਦਰ ਸਿੰਘ ਸਲਾਰੀਆ ਦੇ ਵਿਸ਼ੇਸ਼ ਯਤਨਾਂ ਸਦਕਾ ਹਾਈ ਵੋਲਟੇਜ ਤਾਰਾਂ ਤੋਂ ਮਿਲੀ ਨਿਜਾਤ। ਅੱਜ ਪਿੰਡ ਖਿਆਲਾ ਦੇ ਕੁਝ ਬੇਬਸ ਪਰਿਵਾਰਾਂ ਦੇ ਘਰਾਂ ਵਿੱਚ ਉਸ ਸਮੇਂ ਖੁਸ਼ੀ ਦਾ ਮਾਹੌਲ ਵੇਖਣ ਨੂੰ ਮਿਲਿਆ, ਜਦੋਂ ਕਰੀਬ 42 ਸਾਲਾਂ ਅਤੇ ਚਾਰ ਪੀੜ੍ਹੀਆਂ ਤੋਂ ਉਹਨਾਂ ਦੇ ਘਰਾਂ ਦੀਆਂ ਛੱਤਾਂ ਅਤੇ ਚਾਰ ਦੀਵਾਰੀ ਦੇ ਬਿਲਕੁਲ ਨਜ਼ਦੀਕ ਦੀਆਂ ਲੰਘ ਰਹੀਆਂ ਹਾਈ ਵੋਲਟੇਜ ਤਾਰਾਂ ਪੀਟੀਸੀ ਹਿਊਮੈਨਿਟੀ ਦੇ ਸੰਸਥਾਪਕ ਜੋਗਿੰਦਰ ਸਿੰਘ ਸਲਾਰੀਆ ਦੇ ਵਿਸ਼ੇਸ਼ ਯਤਨਾਂ ਸਦਕਾ ਬਿਜਲੀ ਮਹਿਕਮੇ ਵੱਲੋਂ ਸੁਚਾਰੂ ਰੂਪ ਨਾਲ ਖੰਭੇ ਗੱਡ ਕੇ ਬਿਜਲੀ ਦੀ ਸਪਲਾਈ ਸ਼ੁਰੂ ਕੀਤੀ ਗਈ। ਇੱਥੇ ਦੱਸਣਾ ਲਾਜ਼ਮੀ ਹੋਵੇਗਾ ਕਿ ਉਕਤ ਪਰਿਵਾਰਾਂ ਦੀ ਆਪਣੀ ਬੇਬਸੀ ਹੋਣ ਕਾਰਨ ਘਰਾਂ ਦੀਆਂ ਛੱਤਾਂ ਦੇ ਉੱਪਰ ਦੀ ਲੰਘ ਰਹੀਆਂ ਤਾਰਾਂ ਨੂੰ ਪਾਸੇ ਕਰਵਾਉਣ ਲਈ ਬਿਜਲੀ ਮਹਿਕਮੇ ਵੱਲੋਂ ਖੰਭੇ ਅਤੇ ਤਾਰਾਂ ਜੋ ਸਰਕਾਰੀ ਖਰਚਾ ਬਣਦਾ ਸੀ, ਉਹ ਇਹ ਪਰਿਵਾਰ ਦੇਣ ਦੇ ਅਸਮਰੱਥ ਸਨ, ਜਿਸ ਕਾਰਨ ਲੰਬਾ ਸਮਾਂ ਇਹ ਪਰਿਵਾਰ ਮੌਤ ਦੇ ਮੂੰਹ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਸਨ। ਪੀਟੀਸੀ ਹਿਊਮੈਨਿਟੀ ਦੇ ਸੰਸਥਾਪਕ ਜੋਗਿੰਦਰ ਸਿੰਘ ਸਲਾਰੀਆ ਨੂੰ ਜਦੋਂ ਉਕਤ ਪੀੜਿਤ ਪਰਿਵਾਰਾਂ ਨੇ ਆਪਣੀ ਸਮੱਸਿਆ ਦੱਸੀ, ਤਾਂ ਜੋਗਿੰਦਰ ਸਿੰਘ ਸਲਾਰੀਆ ਨੇ ਤੁਰੰਤ ਆਪਣੇ ਵਸੀਲਿਆਂ ਦੀ ਵਰਤੋਂ ਕਰਦਿਆਂ ਇਹਨਾਂ ਹਾਈ ਵੋਲਟੇਜ ਤਾਰਾਂ ਨੂੰ ਪਾਸੇ ਕਰਾਉਣ ਲਈ ਬਿਜਲੀ ਮਹਿਕਮੇ ਵੱਲੋਂ ਬਣਾਏ ਐਸਟੀਮੇਟ ਦਾ ਪੂਰਾ ਖਰਚਾ ਭਰ ਕੇ ਉਹ ਪਰਿਵਾਰਾਂ ਨੂੰ ਅੱਜ ਜਮਦੂਤ ਬਣੀਆਂ ਹੋਈਆਂ ਵੋਲਟੇਜ ਤਾਰਾਂ ਤੋਂ ਖਹਿੜਾ ਛੁਡਾਇਆ। ਇਲਾਕੇ ਭਰ ਵਿੱਚ ਅੱਜ ਜੋਗਿੰਦਰ ਸਿੰਘ ਸਲਾਰੀਆ ਵੱਲੋਂ ਕੀਤੇ ਇਸ ਮਹਾਨ ਸਮਾਜ ਸੇਵੀ ਕਾਰਜ ਦੀ ਚਰਚਾ ਸੁਣਨ ਨੂੰ ਮਿਲ ਰਹੀ ਹੈ। ਇਸ ਮੌਕੇ ਜੋਗਿੰਦਰ ਸਿੰਘ ਸਲਾਰੀਆ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਬੜੇ ਅਫਸੋਸ ਦੀ ਗੱਲ ਹੈ ਕਿ ਵੱਖ-ਵੱਖ ਸਿਆਸੀ ਪਾਰਟੀਆਂ ਦੇ ਚੁਣੇ ਗਏ ਨੁਮਾਇੰਦਿਆਂ ਵੱਲੋਂ ਇਹਨਾਂ ਬੇਬਸ ਪਰਿਵਾਰਾਂ ਤੇ ਕੋਈ ਸਾਰ ਨਹੀਂ ਲਈ ਗਈ, ਜੋ ਕਿ ਅੱਜ ਸਾਡੇ ਸਿਆਸੀ ਲੋਕਾਂ ਦੀ ਮੌਕਾ ਪ੍ਰਸਤੀ ਦੀ ਮੂੰਹ ਬੋਲਦੀ ਤਸਵੀਰ ਹੈ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਗੱਲ ਤੇ ਮੇਰਾ ਪਿੰਡ ਆ, ਠੀਕ ਆ, ਤੇ ਪਿੰਡ ਦੇ ਹੋਣ ਦੇ ਨਾਤੇ ਸਾਡੇ ਸਾਰੇ ਆਪਣੇ ਪਰਿਵਾਰ ਆ। ਔਰ ਗਰੀਬੀ ਅਮੀਰੀ ਕਹਿੰਦੇ ਕਿਸੇ ਦੇ ਮਾਂ-ਬਾਪ ਦੀ ਨਹੀਂ ਹੁੰਦੀ ਹੈਗੀ, ਰੱਬ ਦਾ ਇਹ ਕੋਈ ਭਾਣਾ ਹੁੰਦਾ, ਠੀਕ ਹੈ। ਤੇ ਰੱਬ ਨੇ ਜੇ ਸਾਨੂੰ ਇੰਨੀ ਸਮਰੱਥਾ ਦਿੱਤੀ ਹੈ, ਬੱਚੇ ਉੱਪਰ ਛੱਤਾਂ 'ਤੇ ਖੇਡਦੇ ਆ ਤੇ ਜਦੋਂ ਬੜੇ ਚਾਂਸ ਰਹਿੰਦੇ ਹੈਗੇ ਆ ਕਿ ਕਿਸੇ ਕੋਈ ਅਣਸੁਖਾਵੀਂ ਘਟਨਾ ਹੋ ਸਕਦੀ ਸੀ। ਉਹਨਾਂ ਨੂੰ ਦੇਖਦੇ ਹੋਏ ਮੈਂ ਧੰਨਵਾਦ ਕਰਨਾ ਚਾਹੁੰਦਾ ਹੈਗਾ ਸਾਡੇ ਬੜੇ ਹੀ ਪਿਆਰੇ ਮੇਰੇ ਵੀਰ ਛੋਟੇ ਜੇਈ ਸਾਹਿਬ ਗਜਿੰਦਰ ਸਿੰਘ ਦਾ ਔਰ ਸਾਡੇ ਐਸਈ ਵਿਰਦੀ ਸਾਹਿਬ ਦਾ ਔਰ ਭਾਸਕਰ ਜੀ ਦਾ, ਐਕਸੀਅਨ ਦਾ, ਜਿਨ੍ਹਾਂ ਨੇ ਬੜੇ ਛੇਤੀ ਉਪਰਾਲੇ ਦੇ ਨਾਲ ਸਾਡੀ ਇਸ ਜਿਹੜੀ ਬੇਨਤੀ ਆ ਉਹਨੂੰ ਕਬੂਲ ਕੀਤਾ ਔਰ ਜਲਦੀ ਤੋਂ ਜਲਦੀ ਇਹ ਸਾਰਾ ਕੰਮ ਜਿਹੜਾ ਮੁਕੰਮਲ ਹੋ ਗਿਆ। ਤੇ ਮੈਂ ਤਹਿ ਦਿਲ ਤੋਂ ਧੰਨਵਾਦ ਜਿੱਥੇ ਬਿਜਲੀ ਬੋਰਡ ਦਾ ਕਰਦਾ ਹੈਗਾ, ਉੱਥੇ ਇਹ ਵੀ ਕਹਿਣਾ ਚਾਹੁੰਦਾ ਹੈਗਾ ਕਿ ਸਾਡੇ ਪਿੰਡ ਦੇ ਲੋਕ ਬਹੁਤ ਮਿਲਾਪੜੇ ਲੋਕ ਆ, ਸਾਡੇ ਆਪਣੇ ਛੋਟੇ ਛੋਟੇ ਬੱਚੇ ਆ ਤੇ ਇਹ ਬੱਚੇ ਜਿਹੜੇ ਆ ਇਹ ਸਾਡੇ ਆਪਣੇ ਬੱਚੇ ਆ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਕੋਈ ਬੱਚਾ ਨੁਕਸਾਨਿਆ ਨਾ ਜਾਂਦਾ ਤੇ ਇਸ ਕਰਕੇ ਇਹਨੂੰ ਜਲਦੀ ਤੋਂ ਜਲਦੀ।
ਮੇਰੇ ਸਲਾਰੀਆ ਸਾਹਿਬ ਨੇ ਧਿਆਨ 'ਚ ਲਿਆਉਂਦਾ ਸੀਗਾ ਜੀ, ਸਾਡੇ ਇੱਥੇ ਪਿੰਡ ਦੇ ਵਿੱਚ ਗਰੀਬ ਲੋਕਾਂ ਦੇ ਘਰਾਂ ਦੇ ਉੱਪਰੋਂ ਤਾਰਾਂ ਲੰਘਦੀਆਂ ਹਨ, ਜੋ ਕਿ ਤਿੰਨ ਪੀੜ੍ਹੀਆਂ ਹੋ ਗਈਆਂ ਸੀਗੀਆਂ। ਇਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਹਾਦਸਾ ਵੀ ਹੋ ਚੁੱਕਿਆ ਸੀਗਾ ਕਿ ਪੱਗ ਪਾਉਂਦਿਆਂ ਕਿਸੇ ਲੇਡੀ ਨੂੰ ਕਰੰਟ ਲੱਗ ਗਿਆ ਸੀ।
ਤੇ ਇਹਨਾਂ ਨੇ ਮੇਰੇ ਧਿਆਨ 'ਚ ਲਿਆਉਂਦਾ ਜੀ, ਫਿਰ ਅਸੀਂ ਐਸਟੀਮੇਟ ਦਾ ਤਿਆਰ ਕਰਕੇ ਉੱਚ ਅਧਿਕਾਰੀਆਂ ਕੋਲ ਪਾਸ ਕਰਾ ਕੇ ਤੇ ਅੱਜ ਅਸੀਂ ਕੰਮ ਮੁਕੰਮਲ ਕਰਤਾ ਜੀ। ਜੋ ਵੀ ਇਹਨਾਂ ਦਾ ਸ਼੍ਰੇਅ ਹੈ ਜੋਗਿੰਦਰ ਸਿੰਘ ਸਲਾਰੀਆ ਸਾਹਿਬ ਨੂੰ ਜਾਂਦਾ ਜੀ, ਉਹਨਾਂ ਦੀ ਰਹਿਨੁਮਾਈ ਹੇਠ ਸਾਰਾ ਕੰਮ ਹੋਇਆ ਜੀ। ਤੇ ਪਿੰਡ ਵਾਲੇ ਵਾਸੀਆਂ ਵੱਲੋਂ ਬਹੁਤ ਸਾਥ ਸਹਿਯੋਗ ਦਿੱਤਾ ਗਿਆ ਜੀ ਤੇ ਮੈਂ ਪਿੰਡ ਵਾਲਿਆਂ ਦਾ ਵੀ ਬਹੁਤ ਧੰਨਵਾਦ ਕਰਦਾ।